ਸਤਿ ਸ੍ਰੀ ਅਕਾਲ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿ ਵਾਹਿਗੁਰੂ।
ਮਾਹੌਲ ਨੂੰ ਵੇਖਦਿਆਂ ਹੋਇਆਂ ਕਿ ਬਾਈ ਚਾਂਸ ਕਿਤੇ ਗੜਬੜ ਹੋ ਜਾਵੇ ਤੇ ਬਾਰਡਰ ਦੇ ਉੱਤੇ ਬਿਲਕੁਲ ਬਾਬਾ ਸਿੱਧੂ ਸਾਹਿਬ ਰੰਧਾਵਾ ਸਾਹਿਬ ਦਾ ਸਥਾਨ ਆ, ਹੋ ਸਕਦਾ ਉੱਥੇ ਸਾਨੂੰ ਬਾਰ-ਬਾਰ ਨਾ ਜਾਣ ਦਿੱਤਾ ਜਾਵੇ ਤੇ ਮਹਾਰਾਜ ਦੇ ਸਰੂਪਾਂ ਦੀ ਬੇਅਦਬੀ ਨਾ ਹੋਵੇ। ਇਸ ਕਰਕੇ ਇਹਨਾਂ ਦਾ ਸਤਿਕਾਰ ਕਰਨ ਵਾਸਤੇ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਅਸੀਂ ਜਮ੍ਹਾਂ ਕਰਵਾ ਦਿੱਤੇ ਨੇ। ਜਦੋਂ ਸਾਨੂੰ ਲੋੜ ਪੈਗੀ, ਉੱਥੋਂ ਫੇਰ ਅਸੀਂ ਖੜ ਕੇ ਤੇ ਉੱਥੇ ਪ੍ਰਵੇਸ਼ ਕਰ ਲਾਂਗੇ।
ਕੌਣ ਆਇਆ ਸੀ ਤੁਹਾਡੇ ਕੋਲ ਕਹਿਣ ਵਾਸਤੇ?
ਅਸੀਂ ਮੈਨੇਜਰ ਨੂੰ ਛੱਡਿਆ ਸੀ ਨਾਲ, ਮੈਨੇਜਰ ਸਾਹਿਬ ਨਾਲ ਖੜਿਆ ਸੀ, ਕੋਈ ਹੈੱਡ ਗ੍ਰੰਥੀ ਨਾਲ ਖੜਿਆ ਸੀ ਤੇ ਉਹਨਾਂ ਦੀ ਅਗਵਾਈ ਵਿੱਚ ਵਾਪਸ ਦਿੱਤਾ।
ਇਹ ਫੈਸਲਾ ਆਪ ਹੀ ਲਿਆ ਜਾਂ ਫੌਜ ਵੱਲੋਂ ਵੀ ਕੁਝ ਕਿਹਾ ਗਿਆ?
ਇਹਨਾਂ ਨੇ ਫੌਜ ਵੱਲੋਂ ਕੋਈ ਨਹੀਂ, ਅਸੀਂ ਆਪਣੇ ਆਪ ਹੀ ਵੀ ਸੋਚਿਆ ਵੀ ਬਿਲਕੁਲ ਬਾਰਡਰ ਤੇ ਆ ਤੇ ਕੋਈ ਕੱਲ੍ਹ ਨੂੰ ਬੇਅਦਬੀ ਨਾ ਹੋ ਜਾਵੇ ਮਹਾਰਾਜ ਦੀ।
ਕਿੰਨੇ ਪਾਵਨ ਸਰੂਪ ਚੁੱਕੇ ਨੇ? ਕਿੰਨੇ ਸਰੂਪ ਸੀਗੇ?
ਦੋ ਸਰੂਪ, ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਦੋਵਾਂ ਦੇਸ਼ਾਂ ਦੇ ਵਿੱਚ ਤਣਾਅ ਬਣਿਆ, ਪਾਕਿਸਤਾਨ ਤੇ ਭਾਰਤ ਦੇ ਵਿੱਚ, ਇਹਨੂੰ ਮੁੱਖ ਰੱਖਦਿਆਂ ਹੋਇਆਂ ਬਾ ਬਾਬਾ ਸਿੱਧ ਸਿਉਂ ਜੋ ਜ਼ੀਰੋ ਲਾਈਨ ਦੇ ਉੱਤੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਉੱਥੇ ਦੋ ਪਾਵਨ ਸਰੂਪ ਸੁਸ਼ੋਭਿਤ ਸਨ। ਉਹਨਾਂ ਨੂੰ ਅੱਜ ਪੂਰੀ ਮਾਨ ਮਰਿਆਦਾ ਅਬਦ ਸਹਿਤ ਇਸ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਵਿਖੇ ਲੈ ਕੇ ਆਏ ਹਾਂ। ਬਾਕੀ ਵੀ ਇਲਾਕੇ ਦੀਆਂ ਸੰਗਤਾਂ ਨੂੰ ਅਪੀਲ ਆ, ਜੋ ਬਾਰਡਰ ਦੇ ਨੇੜਲੇ ਪਿੰਡ ਨੇ, ਉੱਥੇ ਪਾਵਨ ਸਰੂਪ ਜੋ ਸੁਸ਼ੋਭਿਤ ਨੇ, ਉਹਨਾਂ ਨੂੰ ਸੁਰੱਖਿਅਤ ਥਾਵਾਂ 'ਤੇ ਪਹੁੰਚਾਇਆ ਜਾਵੇ। ਜੇ ਨਹੀਂ ਕੋਈ ਲਿਜਾ ਜਾਂਦਾ ਤੇ ਉਹ ਆਪਾਂ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਨਾਲ ਸੰਪਰਕ ਕਰਨ।
ਸੰਗਤ ਜਿਵੇਂ ਜੰਗ ਦੇ ਮਾਹੌਲ ਦੇ ਵਿੱਚ ਰਾਤ ਬਰਾਤੇ ਗੁਰਦੁਆਰਾ ਸਾਹਿਬ ਆ ਕੇ ਠਹਿਰਦੀ ਹੈ, ਉਹਨਾਂ ਦੇ ਲੰਗਰ ਪਾਣੀ ਦਾ ਪ੍ਰਬੰਧ ਜਾਂ ਉਹਨਾਂ ਦੇ ਰਹਿਣ ਸਹਿਣ ਦਾ ਪ੍ਰਬੰਧ ਕਿੱਦਾਂ?
ਇਹ ਆਪਾਂ ਨੂੰ ਅੱਜ ਤੋਂ ਦੋ ਦਿਨ ਪਹਿਲਾਂ ਪ੍ਰਧਾਨ ਜੀ ਵੱਲੋਂ ਹੋਏ ਆਦੇਸ਼ ਅਨੁਸਾਰ ਜੋ ਸੰਗਤਾਂ ਆਪਣੇ ਘਰ ਛੱਡ ਕੇ ਆਉਂਦੀਆਂ ਨੇ, ਉਹਨਾਂ ਨੂੰ ਵਾਸਤੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਲੰਗਰ ਦੇ, ਰਿਹਾਇਸ਼ ਦੇ, ਲੋੜ ਅਨੁਸਾਰ ਦਵਾਈਆਂ ਦੇ ਪ੍ਰਬੰਧ ਕੀਤੇ ਗਏ ਨੇ ਅਤੇ ਸੰਗਤਾਂ ਜਿਹੜੀਆਂ ਨੇ ਉਹ ਬੇਝਿਜਕ ਹੋ ਕੇ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਵਿਖੇ ਪਹੁੰਚ ਸਕਦੀਆਂ ਹਨ, ਜਿੱਥੇ ਕੋਈ ਵੀ ਜਾਤੀ ਬੰਧਨ ਨਹੀਂ ਹੋਵੇਗਾ। ਹਿੰਦੂ, ਸਿੱਖ, ਮੁਸਲਮਾਨ, ਈਸਾਈ ਸਭ ਆ ਸਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।